ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਿੰਡ ਪੱਧਰੀ ਪਹੁੰਚ ਚੁੱਕੇ ਆ ਬਾਪੂ ਹੋਣਾਂ ਕੋਲ। ਤੇ ਦੇਖੋ, ਅੱਜ ਵੀ ਪੰਜ ਛੇ ਦੇ ਲਗਭਗ ਪਸ਼ੂ ਸੇਲ ਆ, ਨਾਲ ਇੱਕ ਮੱਝ ਵੀ ਲੈ ਕੇ ਆਂਦੀ ਹੈ ਕੁਆਲਿਟੀ ਵਾਲੀ। ਬਾਕੀ ਬਾਪੂ ਨੇ ਕਰੇਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕਿੱਥੇ ਰਹਿਣ ਲੱਗੇ ਸੀ?
ਬਸ ਵਧੀਆ ਵਧੀਆ ਵਧੀਆ। ਹਾਂਜੀ, ਹਾਂ, ਵਧੀਆ ਵਧੀਆ।
ਕਿੱਥੇ ਰਹਿਣ ਲੱਗੇ?
ਇੱਥੇ ਰਹਿਣਾ ਸੀ ਜਾਂ ਮਾਲ ਘੱਟ ਮਿਲਦਾ ਹੈ, ਘੱਟ ਮਿਲਦਾ ਥੋੜਾ ਜਿਹਾ।
ਅੱਛਾ, ਚਲੋ ਹੋਰ ਸੁਣਾਓ ਫਿਰ।
ਹੋਰ ਤਾਂ ਬਸ ਵਧੀਆ ਵਧੀਆ, ਬੜੀ ਕਿਰਪਾ ਬਾਬੇ ਨਾਨਕ ਦੀ, ਬੜੀ ਕਿਰਪਾ ਵਾਹਿਗੁਰੂ ਦੀ।
ਹੋਰ ਚਲੋ ਕਿਰਪਾ ਹੀ ਚਾਹੀਦੀ ਹੈ।
ਹਾਂਜੀ ਹਾਂਜੀ, ਫੋਨ ਆਉਂਦੇ
ਆਂਦੇ ਫੋਨ ਫਾਨ ਇਹ ਵੀਡੀਓ ਨਹੀਂ ਪਾਈ?
ਵੀ ਹਾਂ, ਆਂਦੇ ਆ ਕੇ ਆਂਦੇ ਬਾਪੂ ਵੀਡੀਓ ਨਹੀਂ ਆਈ।
ਹਾਂ
ਮੈਂ ਕਿਹਾ ਵੀ ਮਾਲ ਮਿਲੂ ਤੇ ਫੇਰ ਹੀ ਪਾਉਣੀ, ਮਾਲ ਦੀ ਪਾਉਣੀ ਹੈ, ਮਾਲ ਘੱਟ ਮਿਲਦਾ ਹੈ।
ਹਾਂ, ਮਾਲ ਦੀ ਬਾਤ, ਮਾਲ ਘੱਟ ਬੜਾ, ਗਰਮੀ ਆ ਨਾ,
ਤੇ ਮਾਲ ਤੁਹਾਨੂੰ ਪਤਾ ਆਪਾਂ ਸਾਫ ਸੁਥਰਾ ਵੇਚਣਾ ਹੈ, ਬਸ ਇਹ ਅਸਲੀ ਮਾਲ ਵੇਚਣਾ, ਕੋਈ ਦੂਜਾ ਦੋ ਨੰਬਰ ਵਾਲਾ ਨਕਲੀ ਤੁਕਲੀ ਨਹੀਂ ਵੇਚਣਾ।
ਵੇਚਣਾ ਵਾ ਇਸ ਨਾ ਨਾ ਬਿਲਕੁਲ।
ਹਾਂ, ਇਹ ਬਹੁਤ ਚੰਗਾ ਮਾਲ ਲਿਆ ਆਪਾਂ।
ਅੱਜ ਹੈ ਠੀਕ ਹੈ, ਠੀਕ।
ਹਾਂਜੀ,
ਕਿੰਨੇ ਅੱਜ ਫਿਰ?
ਅੱਜ ਚਾਰ ਨਗ ਆ ਜੀ, ਚਾਰ ਆ।
ਚਾਰ ਨਾ ਗਿਆ। ਆ ਜਾਓ ਜੀ, ਮੱਝ ਆ ਜਾ ਫਿਰ, ਮੱਝ ਕੱਢ ਕੇ ਲੈਂਦੀ ਹੈ।
ਹਾਂਜੀ ਹਾਂਜੀ, ਮੱਝ ਲੈਂਦੀ ਜੀ।
ਗੱਭਣ ਸੂਈ ਆ।
ਇਹ ਗੱਭਣ ਆ ਜੀ, ਤਿਆਰ ਹੀ ਆ ਮੱਝ।
ਅੱਛਾ, ਤੇ ਕਿੰਨੇ ਦਿਨ ਕਰ ਜੂ ਫਿਰ ਇਹ?
ਹਾਂਜੀ ਹਾਂਜੀ, ਇਹ ਲੈ ਜੂ ਜੀ 2-3 ਦਿਨ ਲੈ ਜੂ, 4 ਦਿਨ ਲੈ ਜੂ।
ਦੁੱਧ ਕਿੰਨਾ ਕਰੂ?
ਇਹ ਦੁੱਧ ਕਰ ਦੂ ਜੀ 18 ਲੀਟਰ, ਉਹਨਾਂ ਆਖਿਆ ਮਾਲਕਾਂ।
ਅੱਛਾ, 18 ਕਿਲੋ ਗਿਆ ਉਹਨਾਂ ਨੇ।
18 ਲੀਟਰ ਮਾਲਕਾਂ ਆਖਿਆ ਦੁੱਧ ਕੱਢੂਗੀ, 20 ਕਿਲੋ ਦੇ ਭਰਦੀ ਜੀ, 18 ਆਖਣੇ ਆ।
ਖੋਲੀਏ ਫਿਰ ਸਰਪੰਚਾ।
ਖੋਲ੍ਹੇ ਜੀ।
ਲਓ ਜੀ, ਵੇਖੋ ਕਰਾਂ ਦੀ 18 ਕਿਲੋ ਤੇ ਮੱਝ। ਬਾਕੀ ਤੁਸੀਂ ਅੱਜ ਸਮਝ ਲਿਆ ਜੇ। ਵੇਖੋ ਲੇਵਾ ਕਰੇ ਪਏ ਦਾ, ਲੇਵਾ ਦਾ ਸੂਲ ਤੱਕ ਪਹੁੰਚਿਆ ਖੜਾ ਤੇ ਵੱਡੀ ਮੱਝ ਆ, ਪੂਰੀ ਭਾਰੀ ਮੱਝ ਆ।
ਹਾਂਜੀ ਹਾਂਜੀ, ਵੱਡੀ ਵੱਡੀ।
ਵੇ ਆਪਣੇ ਲਾਗੇ ਲਈ ਆ, ਲਾਗੋਂ ਲਈ ਆ, ਬਾਰਡਰ ਲਾਗੇ ਦੇ।
ਹਾਂਜੀ, ਲਾਗੋਂ ਲਈ ਜੀ।
ਵੇਖੋ ਇਹ ਚੰਗੀ ਆ ਮੈਂ ਬਈ। 10 ਦਿਨ ਲੈ ਜੂ ਘੱਟੋ ਘੱਟ, 10 ਦਿਨ,
ਹਾਂਜੀ, 10 ਦਿਨ, ਹਫ਼ਤਾ ਲੈ ਜੂ, ਹਫ਼ਤਾ ਲੈ ਜੂ।
ਹਫਤਾ ਲੈ ਜੂ। ਬਹੁਤ ਮੈਨੂੰ ਮੱਝ
ਹਾਂ, ਬੜੀ ਮੈਂ ਹਫ਼ਤਾ ਲੈ
ਆਇਆ ਸਰਪੰਚਾ, ਆ ਜਾ। ਇੱਥੇ ਵੀ ਟੋਕੜੇ ਤੱਕ ਵੀ ਲੈ ਆਇਆ ਕਰ ਬਾਪੂ, ਹੋਰ ਟੋਕੜਾ ਵੀ ਲੈ ਕੇ ਆਇਆ ਕਰ।
ਲੈ ਕਰਾਂਗੇ ਕੋਈ। ਹਾਂ,
ਇਹਦੇ ਸਰਪੰਚਾ
ਹਾਂਜੀ,
ਆ ਜਾਓ ਫਿਰ। ਹਾਂਜੀ ਫਿਰ।
ਜੋ ਤੁਹਾਡਾ ਹੁਕਮ ਹੋਊ ਚੱਲ ਜੂਗਾ।
ਨਹੀਂ ਹੋਊਗਾ ਉਹਨਾਂ ਤੁਹਾਡਾ ਹੀ ਚੱਲਣਾ।
ਚੱਲ ਇੱਕ ਪੰਜ ਦੀ ਦੇ ਦੂੰਗਾ। ਬਹੁਤ ਚੰਗੀ ਮੈਂ ਆ, ਬਹੁਤ ਹੀ ਚੰਗੀ ਮੈਂ।
ਇੱਕੋ ਹੀ ਗੱਲ ਕਰਦੇ ਬਾਪੂ,
ਮੈਂ ਪੱਧਰ ਕੀਤੀ ਦੇਣ ਵਾਲੀ, ਮੈਂ ਬੜੀ ਚੰਗੀ ਹੈ।
ਪਰ ਲੱਖ ਦੇ ਦਈਏ।
ਲੱਖ ਦੀ ਪੂਰੇ ਪਰੇ ਹੁੰਦੇ ਹੀ ਮਹਾਂ ਲੱਭਦਾ ਨਹੀਂ ਤੂੰ ਆਖਿਆ। ਚੱਲ ਦੇ ਲੱਖ ਦੀ ਚੰਗੀ।
ਚੱਲ ਦੋ ਹੀ ਹੋਰ ਜਾਣ ਦੇ ਲੱਖ ਤੋਂ।
ਉਹ ਫਿਰ ਪੱਲੇ ਪੈ ਜਾਣਾ ਕੰਮ।
ਉਹ ਨਹੀਂ ਜਾਂਦੇ ਤੂੰ ਜਾਣ ਦੇ, ਕੋਈ ਨਹੀਂ ਹੁੰਦਾ।
ਚਲੋ
ਆ ਵੇਖੋ 98,000 ਦੀ ਛੋੜ ਹੀ ਕਰ ਦੇਣੀ ਹੁਣ। ਕਿੰਨੀ ਕਰਨੀ ਆ?
ਛੋੜ 500, 500 ਛੋੜ ਆ ਪਾ ਦੇਣੀ ਹੁਣ, ਫਿਰ ਹੋਰ ਨਹੀਂ ਘੱਟ ਵੱਧ ਹੋਣਾ।
500 ਛੋੜ ਕਰਨੀ ਆ, ਹਜ਼ਾਰ ਹੀ ਜਾਣ ਦੇ, ਜਾਣ ਦੇ 17 97, ਠੀਕ ਆ, ਓਕੇ ਆ।
ਨਹੀਂ ਨਹੀਂ, ਫਿਰ ਤਾਂ
ਆਹਾ
ਇਹ ਵੈੜ ਆ ਜੀ, ਦੂਜਾ ਸੂਆ ਹੈ, ਜਰਸੀ ਆ, ਜਰਸੀ ਵੈੜ ਆ।
ਹਾਂ, ਜਰਸੀ ਬੜੇ ਬੜੇ ਚੰਗੀ ਚੰਗੀ ਵੇੜ ਹਨਾ।
ਹਾਂਜੀ ਹਾਂਜੀ ਹਾਂਜੀ,
ਲਓ ਅਬੂ ਇਹ ਕਿ ਦੁੱਧ ਕਿੰਨਾ ਕਰੂ ਫਿਰ?
ਇਹ ਦੁੱਧ 20 ਕਿਲੋ ਤੋਂ ਬਾਹਰ ਹੀ ਭਰਦੀ ਹੈ ਜੀ।
ਸ਼ੰਭੂ ਦਿਖਾ ਮੈਂ ਥਾਂ ਤੋਂ ਖਾ।
ਹਾਂ, 20 ਕਿਲੋ ਤੋਂ ਬਾਹਰ ਭਰੂ ਤਾਂ।
ਪਰ ਇੱਕ ਗੱਲ ਆ ਬਾਪੂ, ਲੈ ਵੀਡੀਓ ਬੜਾ ਲੇਟ ਬਣਾਵੇ, ਪਰ ਚੀਜ਼ਾਂ ਬੜੀਆਂ ਜ਼ਬਰਦਸਤ ਕੱਢ ਕੇ ਲੈ ਕੇ ਆਂਦਾ।
ਹਾਂਜੀ ਹਾਂਜੀ ਹਾਂਜੀ,
ਇਹ ਟਾਈਮ ਹੀ ਕਿੰਨਾ ਟਾਈਮ ਲਊ?
ਹਾਂਜੀ।
ਟਾਈਮ?
ਇਹ ਬਸ ਤਿਆਰ ਹੀ ਆ, 2-4 ਦਿਨ ਹੀ ਲੈ ਜੂਗੀ।
2-4 ਦਿਨ। ਸਰਪੰਚਾ, ਖੋਲ ਕਰ ਇਹਨੂੰ। ਲਓ ਜੀ, ਇਹ ਵੀ ਦੇਖੋ ਕਰਾਂ ਦੀ। ਇਹਦਾ ਪਸ਼ੂ ਸਾਰੇ ਚੰਗੇ। ਅਸਲੀ ਪਸ਼ੂ ਕੱਢ ਕੇ ਲੈ ਕੇ ਆਣਾ ਓਰੀਜਨਲ, ਡੁਪਲੀਕੇਟ ਨਹੀਂ ਪਸ਼ੂ ਕੱਢਣਾ। ਵੇਖੋ ਕਰਾਂ ਲੇਵਾ ਲੂਵਾ ਵੇਖੋ, ਚੰਗਾ ਦੁੱਧ ਕਰ ਜਾਣਾ ਨੇ। ਆ ਜਾ ਸਰਪੰਚਾ, ਆ ਜਾ। ਥਣ ਪ੍ਰੋਪਰ ਲੱਗਾ ਕਿ ਨਹੀਂ? ਅਗਲੇ ਵੱਡੇ ਤੇ ਮਗਰ ਛੋਟੇ।
ਬਹੁਤ ਵਧੀਆ ਥਣ। ਦੂਜਾ ਸੂਆ।
ਦੂਜਾ ਸੂਆ। ਪੈ ਪੂਰੀ ਮੋਟੀ ਦੁੱਧ ਵਾਲੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਫਿਰ।
ਇਹ 62,000 ਦੀ ਦੇ ਦਈਏ।
ਆਪੀ ਛੋੜ ਕਰ ਦੇ ਜਿੰਨੀ ਕਰਨੀ ਆ।
ਨਹੀਂ, ਨਾ ਛੋੜ ਤੇ ਥੋੜਾ 2000 ਦਾ ਦੇ।
60 ਦੀ।
60 ਦੀ।
ਦੋ ਹੀ ਹੋਰ ਜਾਣ ਦੇ ਆਪਾਂ।
ਨਹੀਂ, ਫਿਰ ਤਾਂ ਜ਼ਿਆਦਾ ਹੋ ਜਾਂਦਾ ਕੰਮ।
ਨਹੀਂ, ਜਾਣ ਦੀ, ਜਾਣ ਦੇ ਸਰਪੰਚਾ ਦੀ। ਫਿਰ ਗਾਂਹ ਹੋਰ ਆਵੇ ਨਵੀਂ, ਫਿਰ ਵੀਡੀਓ ਹੋਰ ਬਣਾਈਏ।
ਚਲੋ ਠੀਕ ਹੈ ਜੀ।
ਹਾਂ, ਜਰਸੀ ਆ ਗਈ।
ਇਹ ਜਰਸੀ ਅੱਛੀ ਹੈ ਜੀ।
ਇਹਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ?
ਇਹਨੂੰ ਹੋ ਗਿਆ ਜੀ ਮਹੀਨੇ ਤੋਂ ਵੱਧ ਹੀ ਹੋ ਗਿਆ, ਦੋ ਚਾਰ ਦਿਨ ਵੱਧ ਹੋ ਗਿਆ।
ਅੱਛਾ, ਮਹੀਨੇ ਤੋਂ ਵੱਧ ਹੋ ਗਿਆ। ਬੱਚਾ ਬੱਚੀ?
ਅੱਛਾ।
ਦੁੱਧ ਕਿੰਨਾ?
ਦੁੱਧ ਹਾਲੇ 9 ਲੀਟਰ ਆ ਪੱਕਾ।
9 ਕਿਲੋ ਦੁੱਧ।
ਆਹ।
ਇਹ ਵੀ ਦਿਖਾ ਜੰਬੋ। ਆ ਵੇ, 9 ਕਿਲੋ ਦੁੱਧ ਆ ਜੀ। ਵੇਖੋ, ਪਹਿਲਾ ਸੂਏ ਹਨਾ?
ਠੰਡੀ ਧੀਰੀ ਆ ਜੀ। ਪਹਿਲਾਂ ਚੌਗੀ ਮੂੰਹ।
ਲੈ ਵੀ ਖੋਲ ਸਰਪੰਚਾ ਕਰਾ ਦੇ।
ਦੁੱਧ ਵਾਲੀਆਂ ਦੰਦੀਆਂ ਮਗਲੀਆਂ ਮਗਲੀਆਂ ਦੁੱਧ ਵਾਲੀਆਂ ਦੰਦੀਆਂ ਉਤਰਾਂ ਹੀ ਆ।
ਬਿਲਕੁਲ। ਆ ਵੇਖੋ ਕਰਾ, ਜਰਸੀ ਮੂੰਹ ਮਾਰ ਖਾ ਕਰਾ ਦੇ। ਲੈ ਵੇਖ, ਤੋਰ ਤੋਰ ਲੋ ਮਾਰ। ਬੱਚਾ ਮਗਰ ਆ ਗਿਆ। ਚੱਲਣ ਦੇ ਤੋਰਾਂ ਦੀ। ਆ ਜਾ ਵੀ। ਠੀਕ ਆ। ਹਾਂਜੀ ਬਾਰਾ।
ਚਲੋ ਜੋ ਤਾਂ ਤੁਸੀਂ, ਤੁਹਾਡਾ ਹੁਕਮ ਹੋ ਜੇ।
ਦੱਸ।
ਇਹ 26,000 ਦੀ ਦੇ ਦਈਏ। ਬਹੁਤ ਚੰਗੀ ਵੱਛੀ ਆ।
ਤੇ ਰੇਟ ਤਾਂ ਸਹੀ ਹੈ ਵੈਸੇ। ਤੇ ਚੱਲ ਤੂੰ ਐਂ ਕਰ, ਤਿੰਨ ਹੀ ਛੱਡ ਦੇ।
ਹਾਂ, ਤੇ ਤਿੰਨ ਤੇਰਾ ਭਲਾ 23।
23 ਜਾਣ ਦੇ ਕੋਈ ਨਹੀਂ, ਉਹ ਜਾਣ ਦੇ, ਕੁਛ ਨਹੀਂ ਹੁੰਦਾ।
ਉਹ ਨਹੀਂ ਫਿਰ ਚੱਲ।
23,000 ਦੀ ਕਿਉਂ ਛੱਡ ਦਈਏ? ਹੋਰ ਜਾਣ ਦੀ।
ਚਲੋ ਠੀਕ ਹੈ ਜੀ। ਨਹੀਂ ਨਹੀਂ, ਮੈਂ ਅੱਗੇ ਘਟਣ ਡਿਆ ਜੀ।
ਨਹੀਂ ਦੀ। ਚੱਲ ਕੋਈ ਨਹੀਂ, 23,000 ਦੀ ਨਹੀਂ। ਵੇਖ ਲਓ ਹੁਣ ਤੁਸੀਂ ਨਹੀਂ ਘਟਾਣੇ, ਆਪਾਂ ਪਹਿਲੇ ਥੱਲੇ ਸੁੱਟਦਾ।
ਹਾਂ,
ਆ ਜਾਓ ਇੱਧਰ। ਆਹ
ਇਹ ਸਾਹੀਵਾਲ ਹੈ ਜੀ ਬਾਹਰ।
ਸੂਈ ਆ ਨਾ ਵੀ?
ਸੂਈ ਸੂਈ।
ਪਹਿਲਾ ਸੂਆ, ਬੜਾ ਵੱਡਾ ਕੱਦ ਹੈ।
ਪਹਿਲਾ ਸੂਆ, ਚੌਗੀ ਮੂੰਹ। ਚੌਗੀ ਚੌਗੀ ਮੂੰਹ ਆਇਆ, ਦੰਦ ਖੋਲ ਕੇ ਵੇਖੋ ਜੀ।
ਅੱਛਾ, ਸ਼ੰਭੂ ਇਧਰ ਵਿਖਾ ਪਿੱਛੇ ਨੂੰ, ਪਿੱਛੇ ਨੂੰ।
ਚੌਗੀ ਆ ਦੰਦ, ਦੰਦ ਵੇਖ ਕੇ ਇਹਦੇ ਉਹ ਠੰਡੀ ਧੀਰੀ, ਇੱਧਰ ਵੇਖੋ ਜੀ।
ਹਾਂ ਹਾਂ, ਆ ਵੇਖੋ, ਲੈ ਵੇਖ ਲੈ।
ਐ ਥੱਲੇ ਬਹਿ ਕੇ ਬਾਲਟੀ ਰੱਖ ਕੇ ਥੱਲੇ ਚੋ। ਆ ਵੇਖੋ, ਆ ਵੇਖੋ, ਆ ਲਓ ਜੀ, ਜਿਸ ਤਰ੍ਹਾਂ ਮਰਜ਼ੀ ਲਓ ਜੀ।
ਨਹੀਂ, ਬਹੁਤ ਨਜ਼ਾਰਾ ਹੀ ਹੈ। ਬੱਚਾ ਮਗਰ ਇਹਦਾ ਆਹ ਲਾ ਲਾ ਆ ਇਹਦਾ ਬੱਚਾ।
ਵੱਛੀ ਆ ਮਾਰ ਦੀ ਵੱਛੀ, ਹਾਂਜੀ। ਆਹ ਵੱਛਾ ਉਹਦਾ ਹੈ, ਉਹ ਵੱਛੀ ਉਹਦੀ ਹੈ।
ਚਲੋ ਖੋਲ ਸਰਪੰਚਾ ਵੀ। ਲਓ ਜੀ, ਵੇਖੋ ਸਾਹੀਵਾਲ ਵੈੜ ਤੇ ਕੱਦ ਵੇਖੋ ਵੈੜ ਦਾ ਕਿੱਡਾ।
ਖੋਲੋ ਜੀ। ਚੌਗੀ ਮੂੰਹ, ਚਾਰ ਦੰਦ।
ਚਾਰ ਦੰਦਾਂ ਨਾਲੇ। ਚਾਰ।
ਇੱਥੇ, ਇੱਥੇ।
ਫੈਨ ਫੈਨ
ਜੀ, ਜੀ ਰਾਜਾ।
ਆ ਠੀਕ ਆ।
ਸ਼ਾਬਾਸ਼।
ਬੰਦ ਬੰਦ। ਲੈ ਜੀ ਸਰਪੰਚ, ਲਾਸਟ ਪੀਸ ਹੀ ਹਣ।
ਹਾਂਜੀ, ਹਾਂਜੀ, ਹਾਂਜੀ।
ਦੱਸ ਦੇ ਬਾਪੂ ਹੁਣ ਆਪੇ।
ਜਿੰਨੇ ਦੀ ਆ ਦੇਣਾ ਤੇ 62,000 ਦੀ।
ਤੂੰ ਦੱਸ ਦੇ ਬਾਪੂ। ਨਹੀਂ ਯਾਰ, ਬਹੁਤ ਧੱਕਾ।
ਧੱਕਾ। ਚੱਲ ਜ਼ੋਰ ਲਾ ਛੱਡ ਦੇ।
55 ਲਈ ਹੈ।
55 ਦੀ।
ਆ ਵੇਖਿਆ, ਇੱਕੋ ਇਕੱਠੇ ਹੀ ਬੋਲੇ ਆ।
ਚਲੋ
ਉਹ 55 ਹਜ਼ਾਰ ਹੀ ਹੋਰ ਜਾਣ ਦੀ ਏ
ਚਲੋ ਚੱਲ ਯਾਰ, ਜ਼ਿਆਦਾ ਨਹੀਂ ਕੰਮ।
ਕਿ 50 ਦੀ ਜਾਣ ਦੀ ਏ?
ਉਹ ਤੇਰਾ ਭਲਾ ਏ,
50 ਦੀ ਜਾਣ ਦੇ ਯਾਰ, ਵੇਖੀ ਜਾਓ, ਜਾਣ ਦੇ।
ਉਹ ਤੇਰਾ ਭਲਾ ਕਿਤੇ ਚਲੇ।
ਠੀਕ ਆ,
ਮੈਂ ਹੁਣ ਕੀ ਆਖਿਆ, ਤੂੰ ਆਸ ਰੱਖੀ ਜਾਂਦਾ।
ਠੀਕ ਆ ਰੰਜਾ, ਘੱਟ ਨਹੀਂ ਪੈਂਦਾ।
ਠੀਕ ਆ, ਠੀਕ ਆ।
50 ਦੀ।
ਚੱਲ ਪੈ ਜੂ ਘਾਟਾ, ਤੂੰ ਘਾਟੇ ਵਾਲੇ ਵੇਖਣ ਡਿਆ।
ਚੱਲ ਜਾਣ ਦੇ, 50 ਦੀ ਜਾਣ ਦੇ, ਕੋਈ ਨਹੀਂ। ਇਹ ਦਿਲ ਖੁਸ਼ ਆ ਬਾਪੂ, ਇਹ ਵਜਨ ਬੜਾ ਨਾ ਵੱਜਣ ਕੋਈ ਗੱਲ ਜਿਹੜੀ ਗਾਂ ਕਰਦੇ।
ਜਾਣ ਦੇ 50 ਦੀ, ਜਾਣ ਦੇ 50 ਦੀ, ਜਾਂਦਾ 50 ਦੀ ਜਾਣ ਦੇ। ਉਹ ਚੱਲ ਨਾਂ ਦੇ, ਨਾਂ ਦੇ ਲੋਕ ਲੈਂਦੇ ਆ ਨਾ। ਤੇਰੇ ਇਹ ਨਹੀਂ ਤੈਨੂੰ ਵੀਡੀਓ ਆਖਿਆ ਵੀ ਬਾਪੂ ਨੇ ਗਲਤ ਕੰਮ ਕੀਤਾ ਜਾਂ
ਹਾਂ, ਨਾ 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 ਨਾ,
ਕਮੈਂਟ ਲੈਣੇ ਆਪਾਂ,
ਹੈ।
ਹਾਂ,
ਕਮੈਂਟ ਆਉਣੇ ਚਾਹੀਦੇ ਆ
ਕਮੈਂਟ ਹੀ ਲੈਣੇ ਆ।
ਕਮੈਂਟ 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 ਕਰਦੇ ਨੇ ਦੱਬ ਕੇ ਕਰਾਂ ਦੇ।
ਵਧੀਆ ਤੇ ਮਾਲ ਨਹੀਂ ਮਾੜਾ ਵੇਚਣਾ, ਹਾਂ, ਸੋਨਾ ਵੇਚਣਾ ਸੋਨਾ।
ਮਾਲ ਨਹੀਂ ਮਾੜਾ, ਬਿਲਕੁਲ ਬਿਲਕੁਲ। ਚਾਹੇ ਤਾਂ ਹੀ ਚੀਜ਼ ਤਾਂ ਹੀ ਸਿਫਤਾਂ ਹੁੰਦੀਆਂ ਫਿਰ।
ਹਾਂਜੀ ਹਾਂਜੀ ਹਾਂਜੀ, ਤਦੇ ਫਿਰ ਫੋਨ ਕਰਦੇ ਅਗਲੇ।
ਚਲੋ ਸਰਪੰਚ, ਨੰਬਰ ਬੋਲ ਫਿਰ।
ਹਾਂ
ਨੰਬਰ 85283-40513।
ਪਿੰਡ ਪੱਧਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਨਜ਼ਦੀਕ ਅਟਾਰੀ ਬਾਰਡਰ, ਹੈ ਨਾ ਜੀ?
ਪਿੰਡ ਪੱਧਰੀ, ਜ਼ਿਲ੍ਹਾ।
ਹਾਂਜੀ ਹਾਂਜੀ।
ਚਲੋ, ਸਤਿ ਸ਼੍ਰੀ ਅਕਾਲ।